ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਰ ਸਟੂਡੈਂਟ ਦੇ ਨਾਲ ਰੋਜ਼ ਗੱਲਬਾਤ ਹੋਵੇ, ਇਹ ਪੋਸੀਬਲ ਨਹੀਂ ਹੁੰਦਾ। ਸੋ ਮੈਂ ਕੁਛ ਚੀਜ਼ਾਂ ਲਰਨ ਕਰਦਾ ਡੇਲੀ ਲਾਈਫ ਦੇ ਵਿੱਚ, ਐਕਸਪੀਰੀਅੰਸਸ ਹੁੰਦੇ ਨੇ ਜਾਂ ਮੈਂ ਬੁੱਕਸ ਰੀਡ ਕਰਦਾ ਰਹਿੰਦਾ, ਅਤੇ ਮੈਨੂੰ ਜੋ ਵੀ ਨਵੀਂ ਚੀਜ਼ ਲੱਗਦੀ ਹੈ, ਮੈਂ ਚਾਹੁੰਦਾ ਹੁੰਦਾ ਕਿ ਆਪਣੇ ਸਟੂਡੈਂਟਸ ਐਂਡ ਜਿਹੜੀ ਮੇਰੀ ਟੀਮ ਹੈ, ਜਿਹੜੀ ਮੇਰੇ ਨਾਲ ਕੰਮ ਕਰਦੀ ਹੈ, ਉਹਨਾਂ ਤੱਕ ਵੀ ਮੈਂ ਉਹ ਚੀਜ਼ਾਂ ਸ਼ੇਅਰ ਕਰਾਂ। ਸੋ ਅੱਜ ਮੈਂ ਇੱਕ ਚੀਜ਼ ਸ਼ੇਅਰ ਕਰਨ ਜਾ ਰਿਹਾ ਤੁਹਾਡੇ ਨਾਲ। ਐਕਚੁਅਲੀ ਮੈਂ ਇੱਕ ਬੁੱਕ ਪੜ੍ਹ ਰਿਹਾ ਜਿਹਦਾ ਨਾਮ ਹੈ atomic habits. ਹਾਲੇ ਇਹਦੇ ਮੈਂ ਦਸ ਬਾਰਾਂ ਪੇਜ ਹੀ ਪੜ੍ਹੇ ਨੇ ਅਤੇ ਮੈਨੂੰ ਦੋ ਤਿੰਨ ਚੀਜ਼ਾਂ ਬੜੀਆਂ ਵਧੀਆ ਲੱਗੀਆਂ। ਐਕਚੁਅਲੀ ਬਾਹਰ ਜਿਹੜੇ ਸਟੂਡੈਂਟ ਨੇ, ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ। ਸੋ ਮੈਂ ਇਹ ਸੋਚਦਾ ਕਿ ਜੋ ਵੀ ਮੈਂ ਲਰਨ ਕਰਾਂ, ਉਹ ਮੈਂ ਸ਼ੋਰਟ ਦੇ ਵਿੱਚ ਤੁਹਾਡੇ ਨਾਲ ਡਿਸਕਸ ਕਰ ਲਿਆ ਕਰਾਂ, ਤਾਂ ਕਿ ਤੁਹਾਨੂੰ ਬੁੱਕ ਵੀ ਨਾ ਪੜ੍ਹਨੀ ਪਵੇ ਅਤੇ ਡਰਾਈਵ ਕਰਦੇ, ਤੁਰਦੇ ਫਿਰਦੇ, ਵਾਕ ਕਰਦੇ ਤੁਸੀਂ ਵੀਡੀਓ ਸੁਣ ਲਈ ਅਤੇ ਉਹ ਚੀਜ਼ ਦਾ ਤੁਹਾਨੂੰ ਵੀ ਪਤਾ ਲੱਗ ਜੇ। ਐਕਚੁਅਲੀ ਜਦੋਂ ਵੀ ਕੋਈ ਬੰਦਾ ਬੁੱਕ ਲਿਖਦਾ, ਪਹਿਲੀ ਗੱਲ ਤਾਂ ਬੁੱਕ ਲਿਖਣਾ ਆਮ ਗੱਲ ਨਹੀਂ ਹੈ। ਜਿਹੜੇ ਬੰਦੇ ਨੇ ਬੁੱਕ ਲਿਖਤੀ, ਉਹ ਬਹੁਤ ਸਪੈਸ਼ਲ ਹੈ, ਬਹੁਤ ਖਾਸ ਹੈ। ਅਤੇ ਜੇ ਉਹ ਬੁੱਕ ਬਹੁਤ ਜ਼ਿਆਦਾ ਚੱਲ ਰਹੀ ਹੈ, ਤਾਂ ਉਹਦੇ 'ਚ ਹੋਰ ਵੀ ਕੁਝ ਖਾਸ ਹੋਊਗਾ ਜਿਹਨੂੰ ਇੰਨੇ ਲੋਕ ਰਿਕਮੈਂਡ ਕਰ ਰਹੇ ਨੇ। ਸੋ ਜਦੋਂ ਮੈਂ ਬੁੱਕ ਸਟਾਰਟ ਕੀਤੀ ਤਾਂ ਇਹਦਾ ਪਹਿਲਾ ਪੇਜ, ਜਿਹੜਾ ਫਰੰਟ ਟਾਈਟਲ ਪੇਜ ਹੈ, ਇਹਦੇ 'ਤੇ ਹੀ ਬੜੀਆਂ ਵਧੀਆ ਵਧੀਆ ਚੀਜ਼ਾਂ ਲਿਖੀਆਂ ਹੋਈਆਂ। ਸਭ ਤੋਂ ਪਹਿਲਾਂ ਲਿਖਿਆ ਹੋਇਆ ਜੀ, "Tiny change, remarkable results." ਸੋ ਇਸ ਬੁੱਕ ਦਾ ਮੇਨ ਪਰਪਸ ਜੋ ਹੈ, ਉਹ ਹੈ ਛੋਟੀਆਂ ਛੋਟੀਆਂ ਆਦਤਾਂ 'ਤੇ ਫੋਕਸ ਕਰਨਾ, ਛੋਟੇ ਛੋਟੇ ਚੇਂਜਸ 'ਤੇ ਫੋਕਸ ਕਰਨਾ। ਇਸ ਬੁੱਕ 'ਚੋਂ ਮੈਂ ਸਭ ਤੋਂ ਮੇਨ ਗੱਲ ਜੋ ਆਬਜ਼ਰਵ ਕੀਤੀ ਹੈ, ਉਹ ਇਹ ਹੈ ਕਿ ਨਾ ਸਾਨੂੰ ਲੱਗਦਾ ਰਹਿੰਦਾ ਹੈ ਕਿ ਅਗਲੇ ਸਾਲ ਸ਼ਾਇਦ ਕੋਈ ਮਿਰੇਕਲ ਹੋ ਜਾਏਗਾ, ਜਿਹਦੇ ਨਾਲ ਸਾਡੀ ਲਾਈਫ ਬਹੁਤ ਵੱਡੇ ਲੈਵਲ 'ਤੇ ਚੇਂਜ ਹੋ ਜੂਗੀ। ਪਰ ਇੱਦਾਂ ਨਹੀਂ ਹੁੰਦਾ, ਇਹ ਕੰਪਲੀਟਲੀ ਇਲਿਊਜ਼ਨ ਹੈ। ਹੋ ਸਕਦਾ ਕੋਈ ਲੋਟਰੀ ਨਿਕਲ ਜੇ ਜਾਂ ਕੋਈ ਕੋਈ ਪੁਰਾਣੇ ਜਨਮ ਦਾ ਕੋਈ ਬਹੁਤ ਵੱਡਾ ਕਰਮ ਕੀਤਾ ਹੋਵੇ, ਉਹ ਆ ਜੇ ਸਾਹਮਣੇ, ਬਟ ਇਹ ਪ੍ਰੈਕਟੀਕਲੀ ਨਹੀਂ ਪੋਸੀਬਲ ਹਰ ਬੰਦੇ ਦੇ ਨਾਲ। ਸੋ ਇੱਕ ਜਿਹੜੀ ਪ੍ਰੋਗਰੈਸ ਹੈ ਜਾਂ ਸਕਸੈਸ ਹੈ, ਉਹ ਇੰਸਟੈਂਟ ਕੋਈ ਆਪਾਂ ਐਕਸ਼ਨ ਕੀਤਾ ਅਤੇ ਇੰਸਟੈਂਟ ਮਿਲ ਗਈ ਆਪਾਂ ਨੂੰ ਉਹ ਚੀਜ਼, ਇਹ ਇਹ ਚੀਜ਼ ਨਹੀਂ ਹੈ, ਪ੍ਰੈਕਟੀਕਲ ਨਹੀਂ ਹੈ। ਸੋ ਐਕਚੁਅਲੀ ਹੁੰਦਾ ਕੀ ਹੈ ਕਿ ਚੀਜ਼ਾਂ ਟਾਈਮ ਲੈਂਦੀਆਂ ਨੇ, ਛੋਟੇ ਛੋਟੇ ਚੇਂਜਸ ਅੱਗੇ ਜਾ ਕੇ ਵੱਡਾ ਬਣ ਜਾਂਦੇ ਹੈ। ਇੱਕ ਕੰਪਾਊਂਡ ਇੰਟਰਸਟ ਦਾ ਤੁਸੀਂ ਨਾਮ ਸੁਣਿਆ ਹੋਊਗਾ, ਇਹਦੇ ਵਿੱਚ ਵੀ habits ਦੇ ਕੰਪਾਊਂਡ ਹੋਣ ਦੀ ਗੱਲ ਕੀਤੀ ਗਈ ਹੈ ਕਿ ਛੋਟੀਆਂ ਛੋਟੀਆਂ habits ਜਿਹੜੀਆਂ ਸਾਨੂੰ ਲੱਗਦੀਆਂ ਵੀ ਇਹਨਾਂ ਦਾ ਕੀ ਫਰਕ ਪੈਣਾ, ਉਹ ਚਾਹੇ ਚੰਗੀਆਂ ਹੋਣ ਚਾਹੇ ਮਾੜੀਆਂ ਹੋਣ, ਉਹਨਾਂ ਨੇ ਅੱਗੇ ਜਾ ਕੇ ਬਹੁਤ ਵੱਡਾ ਚੇਂਜ ਆਪਾਂ ਨੂੰ ਦੇ ਦੇਣਾ। ਸੋ ਟਾਈਨੀ ਚੇਂਜਸ, ਬਹੁਤ ਛੋਟੇ ਛੋਟੇ ਚੇਂਜਸ ਰਿਮਾਰਕੇਬਲ ਰਿਜ਼ਲਟਸ ਵੱਲ ਆਪਾਂ ਨੂੰ ਲੈ ਕੇ ਜਾਂਦੇ ਹੈ। ਲਾਈਕ ਇਹਦੇ ਵਿੱਚ ਇੱਕ ਐਗਜ਼ਾਮਪਲ ਦਿੱਤੀ ਗਈ ਹੈ ਬੜੀ ਵਧੀਆ। ਇੱਕ ਨਾ ਕੰਪੀਟੀਸ਼ਨ ਸੀਗਾ ਸਾਈਕਲਿਸਟ ਦਾ, ਅਤੇ ਉਹਦੇ ਵਿੱਚ ਜਿਹੜੇ ਬ੍ਰਿਟਿਸ਼ ਦੇ ਪਾਰਟੀਸਪੈਂਟ ਸੀਗੇ, ਉਹ ਹਰ ਵਾਰੀ ਫੇਲ ਹੋ ਜਾਂਦੇ ਸੀਗੇ। ਉਹਨਾਂ ਦਾ ਮਤਲਬ ਬਹੁਤ ਬੈਡ ਪਰਫੋਰਮੈਂਸ ਜਾ ਰਹੀ ਸੀਗੀ। ਫਿਰ ਇੱਕ ਕੋਚ ਆਇਆ, ਉਹਨੇ ਥੋੜ੍ਹੇ ਥੋੜ੍ਹੇ ਚੇਂਜਸ ਸ਼ੁਰੂ ਕਰਨੇ ਕੀਤੇ ਜਿਹੜੇ ਕਿ ਦੇਖਣ 'ਚ ਬਹੁਤ ਮਾਈਨਰ ਲੱਗਦੇ ਹੈ। ਲਾਈਕ ਉਹਦੀ ਜਿਹੜੀ ਸੀਟ ਹੈ ਉਹ ਕਿਵੇਂ ਦੀ ਹੈ ਸਾਈਕਲ ਦੀ, ਅਤੇ ਜਿਹੜੇ ਉਹਨਾਂ ਦੇ ਕੱਪੜੇ ਪਾਏ ਆ ਉਹਨਾਂ 'ਚ ਏਅਰ ਦੀ ਕਰੋਸਿੰਗ ਕਿਵੇਂ ਦੀ ਹੈ, ਜਿੱਥੇ ਉਹ ਸੌਂਦੇ ਹੈ ਉੱਥੋਂ ਦਾ ਇਨਵਾਇਰਮੈਂਟ ਕਿੱਦਾਂ ਦਾ ਹੈ, ਜਿਹੜਾ ਉਹਨਾਂ ਦਾ ਪਿੱਲੋ ਹੈ ਉਹ ਕੰਫਰਟੇਬਲ ਹੈ ਕਿ ਨਹੀਂ। ਸੋ ਇਹ ਛੋਟੀਆਂ ਛੋਟੀਆਂ ਚੀਜ਼ਾਂ, ਹੁਣ ਪਿੱਲੋ ਦਾ ਕੀ ਲਿੰਕ ਹੋਇਆ? ਲਿੰਕ ਇਹ ਹੈ ਕਿ ਜੇ ਉਹਨਾਂ ਨੂੰ ਨੀਂਦ ਹੀ ਨਹੀਂ ਵਧੀਆ ਆਊਗੀ, ਮਤਲਬ ਸਾਊਂਡ ਸਲੀਪ ਨਹੀਂ ਕਰਨਗੇ, ਤਾਂ ਉਹ ਉਹਨਾਂ 'ਚ ਕਿਤੇ ਨਾ ਕਿਤੇ ਕਮੀ ਰਹੇਗੀ ਉਹਨਾਂ ਦੀ ਫਿਟਨੈਸ ਦੇ ਵਿੱਚ। ਸੋ ਇਹ ਚੀਜ਼ਾਂ ਅਕਸਰ ਆਪਾਂ ਇਗਨੋਰ ਕਰ ਦਿੰਦੇ ਹਾਂ ਅਤੇ ਮਤਲਬ ਆਮ ਨਾਟ ਪੁਆਇੰਟਿੰਗ ਆਊਟ ਕਿ ਤੁਸੀਂ ਪਿੱਲੋ ਆਪਣਾ ਚੇਂਜ ਕਰੋ ਜਾਂ ਜੋ ਵੀ ਛੋਟੇ ਛੋਟੇ ਚੇਂਜਸ, ਬਟ ਕਹਿਣ ਦਾ ਮਤਲਬ ਇਹ ਹੈ ਕਿ ਛੋਟੇ ਛੋਟੇ ਚੇਂਜਸ ਹੀ ਇੱਕ ਵੱਡੀ ਪ੍ਰੋਗਰੈਸ ਵੱਲ ਆਪਾਂ ਨੂੰ ਲੈ ਕੇ ਜਾਂਦੇ ਹੈ। ਸੋ ਬਾਕੀ ਮੈਂ ਇਸ ਬੁੱਕ ਨੂੰ ਹੋਰ ਰੀਡ ਕਰ ਰਿਹਾ ਅਤੇ ਜਿਵੇਂ ਜਿਵੇਂ ਮੈਨੂੰ ਚੀਜ਼ਾਂ ਪਤਾ ਲੱਗਣਗੀਆਂ, ਆਪਾਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਸੋ ਅਗਰ ਤੁਸੀਂ ਇਸ ਵੀਡੀਓ 'ਚੋਂ ਕੁਝ ਵਧੀਆ ਤੁਹਾਨੂੰ ਲੱਗਿਆ, ਕੁਛ ਲਰਨ ਕੀਤਾ ਹੈ, ਤਾਂ ਤੁਸੀਂ ਇਹਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਅਤੇ ਵਧੀਆ ਜਿਹਾ ਇੱਕ ਕਮੈਂਟ ਕਰਿਓ। ਇਹੀ ਮੇਰੀ ਮਿਹਨਤ ਦਾ ਮੈਨੂੰ ਲੱਗੇਗਾ ਕਿ ਰਿਜ਼ਲਟ ਹੈ। ਓਕੇ ਜੀ, thank you ਜੀ। ਅਗਲੀ ਵੀਡੀਓ 'ਚ ਮਿਲਦੇ ਹਾਂ ਨੈਕਸਟ ਕਿਸੇ ਲੈਸਨ ਦੇ ਨਾਲ। Thank you ਜੀ।